ਵੇਖੋ, ਸਾਨੂੰ ਵੀ ਅਫਸੋਸ ਹੈ ਭਾਈ ਇਹ ਚੀਜ਼ ਦਾ ਅਸੀਂ।
ਇਹਦੇ ਘਰ ਚਲ ਗਏ, ਇਹਨਾਂ ਨੇ ਚਾਹ ਪਿਆ ਕੇ ਤੇ ਇਹਨੂੰ ਚਾਹ ਦੇ ਵਿੱਚ ਹੀ ਇਹਨੂੰ ਕੁਝ ਦੇਤਾ, ਇਹ ਉਸੇ ਵੇਲੇ ਹੀ ਉੱਥੇ ਡਿੱਗ ਗਿਆ, ਖਤਮ ਹੋ ਗਿਆ।
ਕਿਉਂ ਪ੍ਰਧਾਨ ਜੀ, ਤੁਸੀਂ ਦੱਸੋ, ਸਾਰੇ ਜਾਣੇ ਬੈਠੇ ਨੇ ਉੱਥੇ, ਤੁਸੀਂ ਵੀ ਚਾਹ ਪੀਤੀ ਹੈ, ਕਿਸੇ ਨੂੰ ਕੀ ਹੋ ਗਿਆ? ਇਹ ਥੋੜੀ ਗੱਲ ਹੈਗੀ ਵੀ ਕਿਸੇ ਦਾ ਦੋਸ਼ ਲਾਈ ਜਾਓ ਬਿਨਾਂ ਗੱਲ ਤੋਂ।
ਇਹਨਾਂ ਨੇ ਇੰਨੀ ਗੱਲ ਕਹੀ ਕਿ ਅਸੀਂ ਨਹੀਂ ਪੈਸੇ ਪੂਸੇ ਦੇਣੇ ਤੁਹਾਨੂੰ, ਆਪਾਂ ਪੈਸੇ ਪੂਸੇ ਵਾਪਸ ਨਹੀਂ ਮੋੜਨੇ ਹੈਗੇ।
ਇਹ ਸਰ ਦਸ ਪੰਦਰਾਂ ਜਾਣੇ ਮੇਰੇ ਘਰ ਆਏ ਨੇ ਤੇ ਆਏ ਨੇ, ਚਲੋ ਮੈਂ ਇਹਨਾਂ ਦੀ ਗੱਲ ਸੁਣੀ ਹੈ ਸਰ, ਚਾਹ ਪਾਣੀ ਇਹਨਾਂ ਨੂੰ ਪਿਆਲਿਆ ਏ ਤੇ ਸਾਰੇ ਬੈਠੇ ਨੇ ਉੱਥੇ ਸੱਜਣ ਬੰਦੇ, ਬੈਠਿਆ ਬੈਠਿਆ ਪਤਾ ਨਹੀਂ ਇਹਨੂੰ ਕੀ ਹੋ ਗਿਆ, ਅਚਾਨਕ ਡਿੱਗੇ ਨੇ।
ਅੱਜ ਸਵੇਰੇ ਉਹ ਆਏ ਸੀਗੇ ਐਮਰਜੈਂਸੀ 'ਚ, ਪਰ ਉਹ ਜਦੋਂ ਆਏ ਉਹ ਬ੍ਰੌਡ ਡੈਡ ਹੀ ਸੀਗੇ।
ਪੰਜਾਬ 'ਚ ਕਈ ਠੱਗ ਏਜੰਟਾਂ ਦੇ ਲੋਕ ਸਤਾਏ ਪਏ ਨੇ। ਧੋਖਾਧੜੀ ਦਾ ਸ਼ਿਕਾਰ ਹੋਣ ਉੱਤੇ ਜੇ ਲੋਕ ਏਜੰਟਾਂ ਦੀ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਉਂਦੇ ਨੇ ਤਾਂ ਪੀੜਤ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੁੰਦੀ। ਪੁਲਿਸ ਦੇ ਉੱਤੇ ਵੀ ਠੱਗ ਏਜੰਟਾਂ ਦੇ ਨਾਲ ਮਿਲੀ ਭੁਗਤ ਦੇ ਇਲਜ਼ਾਮ ਲੱਗਦੇ ਨੇ। ਤਾਜ਼ਾ ਮਾਮਲਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਕਾਲਾ ਅਫਗਾਨਾ ਤੋਂ ਸਾਹਮਣੇ ਆਇਆ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਏਜੰਟ ਘਰ ਪੈਸੇ ਲੈਣ ਗਏ ਵਿਅਕਤੀ ਦੀ ਅਚਾਨਕ ਮੌਤ ਹੋ ਗਈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਦੀ ਪਤਨੀ ਨੇ ਇਲਜ਼ਾਮ ਲਗਾਇਆ ਕਿ ਏਜੰਟ ਅਬਰੂਮ ਮਸੀਹ ਨੇ ਉਸਦੇ ਪਤੀ ਨੂੰ ਚਾਹ 'ਚ ਕੋਈ ਚੀਜ਼ ਮਿਲਾ ਕੇ ਦਿੱਤੀ ਹੈ, ਜਿਸ ਤੋਂ ਬਾਅਦ ਹੀ ਉਸਦੀ ਅਚਾਨਕ ਮੌਤ ਹੋਈ ਹੈ।
ਹਾਏ ਹਾਏ
ਜਿਹਨਾਂ ਦੀ ਮੌਤ ਹੋਈ ਆ, ਕੀ ਲੱਗਦੇ ਤੁਹਾਡੇ?
ਹਾਏ, ਮੇਰਾ ਘਰ ਵਾਲਾ ਵਾ।
ਕੀ ਗੱਲ ਹੋਈ ਅੱਜ?
ਹਾਏ, ਕੁਝ ਨਹੀਂ, ਆਈ ਇਹਨਾਂ ਦੇ ਘਰ ਆਏ। ਅਸੀਂ ਏਜੰਟ ਨੂੰ ਪਹਿਲਾਂ ਡੇਢ ਮਹੀਨੇ ਤੋਂ ਇਹਨਾਂ ਨੇ ਸਾਡਾ ਜਵਾਈ ਬਿਠਾ ਲਿਆ ਸੀ ਉੱਥੇ ਖੜ ਕੇ, ਇੱਥੇ ਦੁਬਈ ਇਹਨੇ ਆਪਣੇ ਭਰਾ ਕੋ ਬਾਹਰ ਲਿਆ ਸੀ ਕਿਤੇ।
ਕਿਹੜੇ ਦੇਸ਼? ਕਿਹੜੇ ਪਿੰਡ ਗਏ ਤੁਸੀਂ?
ਅਸੀਂ ਅਹਿਮਦਾਬਾਦ ਦੇ ਆ।
ਨਹੀਂ ਗਏ, ਏਜੰਟ ਕਿੱਥੋਂ ਦਾ ਹੈ?
ਗਏ ਕਾਲੇ ਫਗਾਨੇ ਦਾ, ਕਾਲੇ ਫਗਾਨੇ ਗਏ ਸੀ। ਇਹ ਅਸੀਂ ਏਜੰਟ ਨੂੰ ਫੋਨ ਆਈ, ਇਹ ਏਜੰਟ ਸਾਡਾ ਫੋਨ ਨਹੀਂ ਚੁੱਕਦਾ, ਬਲੈਕ ਲਿਸਟ 'ਚ ਨੰਬਰ ਪਾਇਆ ਸੀ।
ਕੀ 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 ਕਰਨ ਗਏ ਸੀ ਤੁਸੀਂ ਉੱਥੇ?
ਤੇ ਅਸੀਂ ਅਸੀਂ ਇਹਦੇ ਘਰ ਚਲ ਗਏ, ਇਹਦੇ ਘਰ ਚਲ ਗਏ, ਇਹਨਾਂ ਨੇ ਚਾਹ ਪਿਆ ਕੇ ਤੇ ਇਹਨੂੰ ਚਾਹ ਦੇ ਵਿੱਚ ਹੀ ਇਹਨੂੰ ਕੁਝ ਦੇਤਾ, ਇਹ ਉਸੇ ਵੇਲੇ ਹੀ ਉੱਥੇ ਡਿੱਗ ਗਿਆ, ਖਤਮ ਹੋ ਗਿਆ। ਸਾਨੂੰ ਨਹੀਂ ਇਹਨਾਂ ਨੇ ਦੱਸਿਆ, ਇਹ ਆਪੇ ਹਸਪੀਟਲ ਚੁੱਕ ਕੇ ਆ ਗਏ ਆ। ਸਾਨੂੰ ਇਹਨਾਂ ਨੇ ਕੁਝ ਨਹੀਂ ਦੱਸਿਆ। ਇਹਨਾਂ ਨੇ ਇੰਨੀ ਗੱਲ ਕਹੀ ਕਿ ਅਸੀਂ ਨਹੀਂ ਪੈਸੇ ਪੂਸੇ ਦੇਣੇ ਤੁਹਾਨੂੰ, ਆਪਾਂ ਪੈਸੇ ਪੂਸੇ ਵਾਪਸ ਨਹੀਂ ਮੋੜਨੇ ਹੈਗੇ। ਉੱਥੇ ਇਹਨਾਂ ਨੇ ਚਾਹ ਵਿੱਚ ਇਹਨੂੰ ਕੁਝ ਦੇ ਦਿੱਤਾ, ਚਾਹ ਚ ਪਿਆ ਕੇ ਕੁਝ ਹੋ ਗਿਆ ਇਹਨੂੰ, ਤੇ ਇਹਨਾਂ ਨੇ ਕਹਿੰਦੇ ਬਾਹਰ ਮੰਜੇ ਤੇ ਪਾ ਦਿਓ ਇਹਨੂੰ। ਅਸੀਂ ਆਖਿਆ ਵੀ ਮੰਜੇ ਤੇ ਕਿਉਂ ਪਾ ਦਈਏ, ਸਾਨੂੰ ਵੇਖਣ ਦਿਓ। ਇਹਨਾਂ ਨੇ ਸਾਨੂੰ ਵੇਖਣ ਦਿੱਤਾ, ਲੈ ਕੇ ਆ ਗਏ ਹਸਪੀਟਲ। ਇੱਥੇ ਹੀ ਆਣ ਕੇ ਵੇਖਿਆ ਤੇ।
ਹਾਂਜੀ ਭੈਣ ਜੀ, ਇਹ ਏਜੰਟ ਨੇ ਤੁਹਾਡੇ ਹਸਬੰਡ ਨੂੰ ਭੇਜਿਆ ਸੀ ਬਾਹਰ?
ਹਾਂਜੀ, ਭੇਜਿਆ ਸੀ ਤੇ ਕੀ ਨਾਲ ਲੈਂਦੇ ਅਸੀਂ ਏਜੰਟ ਕੇ ਘਰ ਗਏ ਕਿ ਉਹਨੂੰ ਕੰਮ ਤੇ ਤੁਸੀਂ ਕਿਉਂ ਨਹੀਂ ਲਵਾਉਂਦੇ ਹੈਗੇ, ਤੇ ਉੱਤੋਂ ਸਾਡੇ ਨਾਲ ਲੜਨ ਡਿਆ ਪਏ। ਤੇ ਜਦੋਂ ਉਹਨਾਂ ਨੇ ਪਾਪਾ ਨੂੰ ਉਹਨਾਂ ਨੇ ਚਾਹ ਚੂਹ ਦਿੱਤੀ ਤੇ ਉਹਨਾਂ ਨੇ ਉਸ ਵੇਲੇ ਉਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ ਉੱਥੇ।
ਤੇ ਇਹ ਜਿਨ੍ਹਾਂ ਦੀ ਅਹ, ਮੌਤ ਹੋਈ, ਤੁਹਾਡੇ ਕੀ ਲੱਗਦੇ?
ਮੇਰੇ ਪਾਪਾ ਲੱਗਦੇ ਆ। ਉਹਨਾਂ ਉਹਨਾਂ ਦੇ ਮਤਲਬ ਕਿ ਉਹਨਾਂ ਨੇ ਉੱਥੋਂ ਜਿਹੜਾ ਉਹ ਜਿਹੜਾ ਦੂਸਰਾ ਬੰ- ਅਹ ਬਿੱਟੂ ਏਜੰਟ ਆ ਨਾ, ਉਹ ਆਇਆ ਤੇ ਉਹ ਬੋਲਣ ਡਿਆ ਪਿਆ ਤੇ ਉਹਨਾਂ ਦੇ ਮਤਲਬ ਕਿ ਸਰਦਾਰ ਲੜਾਈ ਉਹ ਆਪਸ ਚ, ਫਿਰ ਉਹ ਉੱਥੇ ਡੈਡ ਹੋ ਗਏ, ਉਸ- ਉਸੇ ਵੇਲੇ ਉੱਥੇ ਡੈਡ ਹੋ ਗਏ।
ਹੁਣ ਕੀ ਚਾਹੁੰਦੇ ਹੋ?
ਹੁਣ ਇਨਸਾਫ ਹੀ ਚਾਹੀਦਾ ਸਾਨੂੰ, ਹੋਰ ਕੀ ਚਾਹੀਦਾ? ਉਹਨੇ ਤੇ ਵਾਪਸ ਆ ਨਹੀਂ ਜਾਣਾ ਵੀ।
ਦੂਜੇ ਪਾਸੇ ਏਜੰਟ ਦੇ ਵੱਲੋਂ ਆਪਣੇ ਉੱਤੇ ਲੱਗੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ ਗਿਆ। ਏਜੰਟ ਨੇ ਕਿਹਾ ਕਿ ਨਿਸ਼ਾਨ ਸਿੰਘ ਦੀ ਅਚਾਨਕ ਮੌਤ ਹੋਈ ਹੈ, ਚਾਹ ਪੀਣ ਦੇ ਨਾਲ ਮੌਤ ਨਹੀਂ ਹੋਈ ਹੈ।
ਮੇਰਾ ਨਾਂ ਸਰ ਬਰੂਨ ਸਿੰਘ ਜੀ, ਕਾਲਾ ਹੋਇਆ।
ਤੇ ਟਰੈਲ ਆਪਣਾ ਏਜੰਟ ਦਾ ਏਜੰਟੀ ਦਾ ਕੰਮ?
ਹਾਂਜੀ ਹਾਂਜੀ ਸਰ।
ਤੇ ਕੀ ਮਾਮਲਾ ਹੋਇਆ ਸਾਰਾ ਅੱਜ?
ਸਰ, ਮਾਮਲਾ ਇਹ ਹੋਇਆ ਜੇ ਕਿ ਮੈਂ ਇਹਨਾਂ ਦਾ ਜਵਾਈ ਨੂੰ ਭੇਜਿਆ ਦੁਬਈ।
ਅੱਛਾ, ਕੀ ਨਾਮ ਉਹਦਾ?
ਕਾਲੀ ਜੀ।
ਅੱਛਾ, ਦੁਬਈ।
ਹਾਂਜੀ ਹਾਂਜੀ।
ਕਿੰਨੇ ਪੈਸੇ ਆ ਜੀ?
ਸਰ, ਪਚਵੰਜਾ ਹਜ਼ਾਰ ਰੁਪਏ ਲਿਆ ਜੀ।
ਅੱਛਾ।
ਸਰ, ਉਹਨਾਂ ਨੂੰ ਕੰਮ ਤੇ ਲਵਾਇਆ ਜੀ, ਦੋ ਤਿੰਨ ਤਿੰਨ ਥਾਂ ਕੰਮ ਤੇ ਲਵਾਇਆ, ਪਰ ਉਹਨਾਂ ਨੇ ਕੰਮ ਨਹੀਂ ਕੀਤਾ। ਅੱਜ ਵੀ ਉਹਨਾਂ ਨਾਲ ਗੱਲ ਹੋਈ ਵੀ ਤੁਹਾਨੂੰ ਦੁਬਾਰਾ ਕੰਪਨੀ ਦੇ ਵਿੱਚ ਭੇਜ ਦਿੰਦੇ ਆ, ਕੰਮ ਤੇ ਲਵਾ ਦਿੰਦੇ ਆ। ਇਹ ਸਰ ਦਸ ਪੰਦਰਾਂ ਜਾਣੇ ਮੇਰੇ ਘਰ ਆਏ ਨੇ ਤੇ ਆਏ ਨੇ, ਚਲੋ ਮੈਂ ਇਹਨਾਂ ਦੀ ਗੱਲ ਸੁਣੀ ਹੈ ਸਰ, ਚਾਹ ਪਾਣੀ ਇਹਨਾਂ ਨੂੰ ਪਿਆਲਿਆ ਏ ਤੇ ਸਾਰੇ ਬੈਠੇ ਨੇ ਇੱਥੇ ਸੱਜਣ ਬੰਦੇ, ਬੈਠੇ ਬੈਠੇ ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ, ਅਚਾਨਕ ਡਿੱਗੇ ਨੇ। ਤੇ ਮੁੜ ਕੇ ਮੈਂ ਖੁਦ ਇਹਨਾਂ ਨੂੰ ਨਾਲ ਗੱਡੀ ਤੇ ਲੈ ਕੇ ਫਿਰਦੇ ਰਹੇ ਆ ਹਸਪਤਾਲ। ਚਲੋ ਇਹਨਾਂ ਦੀ ਕਿਸਮਤ ਮਾੜੀ ਵੀ ਬੰਦਾ ਢੋਬੇ ਦਾ ਨਹੀਂ ਲੱਗਾ ਤੇ ਉਹਨਾਂ ਦੀ ਡੈਥ ਹੋ ਗਈ।
ਪਰਿਵਾਰ ਦੇ ਦੱਸਣ ਮੁਤਾਬਿਕ ਇਸ ਏਜੰਟ ਨੇ ਉਹਨਾਂ ਦੇ ਜਵਾਈ ਨੂੰ ਦੁਬਈ ਭੇਜਿਆ, ਕਈ ਮਹੀਨੇ ਬੀਤ ਜਾਣ ਉੱਤੇ ਵੀ ਉਹਨਾਂ ਨੂੰ ਕੰਮ ਉੱਤੇ ਨਹੀਂ ਲਵਾਇਆ, ਜਿਸ ਤੋਂ ਬਾਅਦ ਜਿਵੇਂ ਹੀ ਉਹ ਏਜੰਟ ਦੇ ਕੋਲ ਗੱਲ ਕਰਨ ਲਈ ਗਏ, ਜਾਂ ਤਾਂ ਜਵਾਈ ਨੂੰ ਕੰਮ ਉੱਤੇ ਲਵਾਇਆ ਜਾਵੇ ਜਾਂ ਫਿਰ ਪੈਸੇ ਵਾਪਸ ਕੀਤੇ ਜਾਣ, ਉਸੇ ਵੇਲੇ ਬਹਿਸਬਾਜ਼ੀ ਦੇ ਦੌਰਾਨ ਪਰਿਵਾਰਕ ਮੈਂਬਰ ਦੀ ਮੌਤ ਹੋ ਗਈ। ਫਿਲਹਾਲ ਦੋਵਾਂ ਧਿਰਾਂ ਦੇ ਵੱਲੋਂ ਆਪੋ ਆਪਣਾ ਪੱਖ ਰੱਖਿਆ ਗਿਆ ਹੈ। ਇਸ ਮਾਮਲੇ 'ਚ ਕੀ ਬਣਦੀ ਕਾਰਵਾਈ ਹੁੰਦੀ ਹੈ, ਇਹ ਤਾਂ ਪੁਲਿਸ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, punjabi lok channel.